goga madi ਪਹੁੰਚੇ ਆ ਜੀ, ਆਜੋ ਦਰਸ਼ਨ ਕਰਾਉਣੇ ਆ ਤੁਹਾਨੂੰ, ਖੁੱਲੇ ਦਰਸ਼ਨ ਦੀਦਾਰੇ ਹੋਣਗੇ। ਸਾਹਮਣੇ goga madi ਤੁਸੀਂ ਦੇਖ ਸਕਦੇ ਹੋ, ਸਥਾਨ ਮੇਨ ਬਣਿਆ ਹੋਇਆ ਤੇ ਆਲੇ ਦੁਆਲੇ ਤੁਹਾਨੂੰ ਦਿਖਾਉਣਾ ਮੈਂ। ਮੇਲਾ ਨਹੀਂ ਹੈਗਾ, ਮੇਲਾ ਆਉਣ ਵਾਲਾ ਹੈ। ਫਿਲਹਾਲ ਇੱਥੇ ਤੁਸੀਂ ਆਰਾਮ ਨਾਲ ਦਰਸ਼ਨ ਕਰ ਸਕਦੇ ਹੋ, ਦੇਖ ਸਕਦੇ ਹੋ। ਗੱਡੀ ਬਿਲਕੁਲ ਧੁਰ ਤੱਕ ਆਉਂਦੀ ਹੈ ਜੀ, ਬਿਲਕੁਲ ਦਰਬਾਰ ਆ ਜਿਹੜਾ ਮੇਨ ਉਹਦੇ ਸਾਹਮਣੇ ਤੱਕ। ਮੇਲੇ ਵੇਲੇ ਤੁਸੀਂ ਆਲੇ ਦੁਆਲੇ ਦੇਖ ਸਕਦੇ ਹੋ, ਇੱਥੇ ਭੀੜ ਹੁੰਦੀ ਆ, ਪੈਰ ਧਰਨ ਨੂੰ ਜਗ੍ਹਾ ਨਹੀਂ ਹੁੰਦੀ। ਤੇ ਇੱਧਰ ਵੀ ਆਲੇ ਦੁਆਲੇ ਨਾ ਜਿਹੜਾ ਇੱਥੇ ਲੰਗਰ ਜਾਂ ਆਪਣਾ ਦੁਕਾਨਾਂ ਜਾਂ ਹੋਟਲ ਵਗੈਰਾ ਬਹੁਤ ਕੁਝ ਹੁੰਦਾ। ਇੱਥੇ ਜਿੱਥੇ ਆਪਾਂ ਤੁਰੇ ਜਾਂਦੇ ਹਾਂ ਤੇ ਤੁਰਨ ਨੂੰ ਜਗ੍ਹਾ ਨਹੀਂ ਹੁੰਦੀ, ਇੱਥੇ ਤਾਂ ਲਾਈਨਾਂ ਲੱਗੀਆਂ ਹੁੰਦੀਆਂ ਨੇ, ਭੀੜ ਲੱਗੀ ਹੁੰਦੀ ਹੈ, ਬਹੁਤ ਲੰਬੀਆਂ ਲੰਬੀਆਂ ਲਾਈਨਾਂ ਹੁੰਦੀਆਂ ਨੇ ਕਈ ਤਾਂ, ਕਿਉਂਕਿ ਦੋਸਤੋ ਬਹੁਤ ਲੋਕ ਨੇ ਜਿਹੜੇ ਇਸ ਸਥਾਨ ਦੀ ਮੰਨਤਾ ਕਰਦੇ ਨੇ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਤੇ ਇਹ ਸਥਾਨ ਦੇ ਉੱਤੇ ਲੋਕ ਇੱਥੇ ਭੀੜ ਬਹੁਤ ਜ਼ਿਆਦਾ ਹੁੰਦੀ ਹੈ। ਮੰਦਿਰ ਸ਼੍ਰੀ ਗੋਗਾ ਜੀ, goga madi। ਸੋ goga madi ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਆਪਾਂ। ਇਹ ਅਲੱਗ-ਅਲੱਗ ਹੈ, ਕਈ ਲੋਕ ਗੋਗਾ ਮਾੜੀ ਵੀ ਕਹਿੰਦੇ ਨੇ, ਕਈ goga madi ਵੀ ਕਹਿੰਦੇ ਨੇ, ਹੁਣ ਕਈ ਗੋਗਾ ਜ਼ਾਹਰ ਵੀਰ ਵੀ ਕਹਿੰਦੇ ਨੇ ਤੇ ਕਈ ਕਈ ਗੋਗਾ jahar peer ਵੀ ਕਹਿੰਦੇ ਨੇ, ਹਨਾ। ਅਲੱਗ-ਅਲੱਗ ਲੋਕਾਂ ਦੀ ਅਲੱਗ-ਅਲੱਗ ਮਾਨਤਾ ਹੈ। ਸੋ ਹਰੇਕ ਬੰਦਾ ਆਪਦੇ ਹਿਸਾਬ ਨਾਲ ਚਲੋ ਮੰਨਦਾ, ਹਨਾ। ਆਪਾਂ ਕਿਸੇ ਦੀ ਸ਼ਰਧਾ ਨੂੰ ਆਪਾਂ ਉਹ ਨਹੀਂ ਕਰਦੇ। ਸੋ ਆਪਾਂ ਅੱਜ ਤੁਹਾਨੂੰ ਖੁੱਲੇ ਦਰਸ਼ਨ ਦੀਦਾਰੇ ਕਰਾਵਾਂਗੇ। ਜਿਹੜੇ ਜਿਹੜੇ ਗੋਗਾ ਜ਼ਾਹਰ ਪੀਰ ਨੂੰ ਮੰਨਦੇ ਨੇ ਤੇ ਪਿਆਰ ਕਰਦੇ ਨੇ, ਸਤਿਕਾਰ ਕਰਦੇ ਨੇ, ਉਹ ਜੈ ਗੋਗਾ ਜ਼ਾਹਰ ਪੀਰ ਜੀ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨ, ਤਾਂ ਕਿ ਹੋਰ ਲੋਕਾਂ ਤੱਕ ਵੀ ਜਿਹੜੇ ਸ਼ਰਧਾਲੂ ਨੇ, ਹੋਰ ਮੰਨਦੇ ਨੇ, ਉਹਨਾਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ। ਇਹ ਹੈ ਜੀ ਉੱਪਰੋਂ goga madi ਦੇ ਮੇਨ ਸਥਾਨ ਤੋਂ ਥੱਲੇ ਦਾ ਨਜ਼ਾਰਾ ਤੁਸੀਂ ਦੇਖ ਸਕਦੇ ਹੋ ਪੂਰੇ। ਦੋਸਤੋ ਦੋ ਚਾਰ ਮਿੰਟ ਵੱਡੀ ਤਾਂ ਵੀਡੀਓ ਹੋ ਸਕਦੀ ਹੈ, ਪਰ ਤੁਹਾਨੂੰ ਵਧੀਆ ਘੈਂਟ ਤਰੀਕੇ ਨਾਲ ਕੱਲੀ ਕੱਲੀ ਚੀਜ਼ ਦਿਖਾਊਂਗਾ ਮੈਂ। ਆਹ ਦੇਖ ਸਕਦੇ ਹੋ। ਬਲਕਿ ਤੁਸੀਂ ਜ਼ਿਆਦਾਤਰ ਆਉਂਦੇ ਹੋਵੋਗੇ ਕਿ ਮੇਲੇ ਵੇਲੇ ਆਉਂਦੇ ਹੋਵੋਗੇ, ਪਰ ਉਦੋਂ ਦੋਸਤੋ ਭੀੜ ਜ਼ਿਆਦਾ ਹੁੰਦੀ ਆ, ਇਸ ਤਰ੍ਹਾਂ ਦੇ ਦਰਸ਼ਨ ਦੀਦਾਰੇ ਨਹੀਂ ਮਿਲਦੇ ਹੈਗੇ ਤੁਹਾਨੂੰ ਜਿਹੜੇ ਹੁਣ ਮਿਲ ਰਹੇ ਨੇ, ਕਿਉਂਕਿ ਉਹ ਤਾਂ ਇੱਕ ਦੂਜੇ ਦੇ ਮਗਰ ਬੰਦੇ ਬਸ ਖੜੇ ਰਹਿੰਦੇ ਨੇ ਉਦੋਂ, ਇੰਨੇ ਉਰਾਂ ਪਰਾਂ ਝਾਕਣ ਦੀ, ਕਿਉਂਕਿ ਭੀੜ ਜ਼ਿਆਦਾ ਹੁੰਦੀ ਹੈ, ਹਨਾ। ਸੋ ਆਜੋ ਆਪਾਂ ਫਿਰ ਤੁਹਾਨੂੰ ਖੁੱਲੇ ਦਰਸ਼ਨ ਦੀਦਾਰੇ ਕਰਾਵਾਂਗੇ ਜੀ। ਆਜੋ ਆਪਾਂ, ਇਹ ਹੈ ਜੀ ਸਾਹਮਣੇ goga madi, ਸਭੀ ਕੀ ਮਨੋਕਾਮਨਾ ਪੂਰੀ ਕਰੇ ਲਿਖਿਆ ਆ ਰਿਹਾ ਸੀ। ਆਜੋ ਜੀ ਅੰਦਰ ਆਜੋ, ਆਜੋ ਹੁਣ ਆਪਾਂ ਅੰਦਰ ਆ ਗਏ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਜਿਹੜੇ ਲੋਕ ਦਰਸ਼ਨ ਕਰ ਰਹੇ ਨੇ ਜੀ, ਮੱਥਾ ਟੇਕ ਰਹੇ ਨੇ ਜੀ, ਪ੍ਰਸ਼ਾਦ ਚੜਾ ਰਹੇ ਨੇ। ਸੋ ਇੱਥੋਂ ਪ੍ਰਸ਼ਾਦ ਮਿਲ ਰਿਹਾ ਜੀ, ਆ ਤੁਸੀਂ ਦੇਖ ਰਹੇ ਹੋ, ਤੇ ਇੱਥੋਂ ਪ੍ਰਸ਼ਾਦ ਮਿਲ ਰਿਹਾ ਗੋਗਾ ਜੀ ਦੇ ਨਾਮ ਦਾ। ਤੇ ਅੱਗੇ ਜਦੋਂ ਤੁਸੀਂ ਆਓਗੇ, ਆ ਦੇਖੋ ਜੀ ਇੱਥੋਂ ਪ੍ਰਸ਼ਾਦ ਲੈ ਰਹੇ ਨੇ। ਤੇ ਆਹ ਲਓ ਜੀ, ਇਹ ਮੇਨ ਸਥਾਨ goga madi, ਜਿੱਥੇ ਕਹਿੰਦੇ ਨੇ ਕਿ ਗੋਗਾ ਜੀ ਨੇ ਧਰਤੀ, ਗੋਗਾ ਜੀ ਧਰਤੀ ਦੇ ਵਿੱਚ ਸਮਾ ਗਏ ਸੀ। ਸੋ ਇਹੀ ਸਥਾਨ ਹੈ ਜਿੱਥੇ ਗੋਗਾ ਜੀ ਧਰਤੀ ਦੇ ਵਿੱਚ ਸਮਾਏ ਸੀ। ਇਹ ਲੋਕਾਂ ਦੀ ਸ਼ਰਧਾ ਹੁੰਦੀ ਹੈ ਜੀ, ਲੋਕ ਜਿਹੜਾ ਕੱਪੜਾ ਲੈ ਕੇ ਆਉਂਦੇ ਨੇ ਗੋਗਾ ਜੀ ਤੇ ਚੜਾਉਣ ਵਾਸਤੇ। ਤੇ ਆਜੋ ਆਪਾਂ ਇੱਧਰਲੀ ਸਾਈਡ ਤੋਂ ਵੀ ਦਿਖਾਉਂਦੇ ਹਾਂ ਤੁਹਾਨੂੰ। ਆ ਲਓ ਜੀ, ਇਹ ਦਰਸ਼ਨ ਕਰ ਰਹੇ ਨੇ, ਉਹ ਆਪਾਂ ਮਤਲਬ ਕਿ ਮੱਥਾ ਟਿਕਾ ਰਹੇ ਨੇ ਭਗਤ ਜੀ ਸਾਹਮਣੇ। ਤੇ ਆਜੋ ਜੀ ਆਪਾਂ ਇੱਧਰਲੀ ਸਾਈਡ ਤੋਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ।
ਇਸ ਤਰ੍ਹਾਂ ਲੋਕ ਦਰਸ਼ਨ ਕਰਦੇ ਨੇ ਜੀ। ਆ ਦੇਖੋ, ਤੇ ਆਜੋ ਇਸ ਸਾਈਡ ਜੀ ਜੋਤ ਹੈ ਜਿਹੜੀ ਉਹ ਜਗਦੀ ਰਹਿੰਦੀ ਹੈ। ਇਹ ਪੂਰੇ goga madi. ਵੈਸੇ ਅਗਰ ਤੁਸੀਂ ਮੇਲੇ ਦੇ ਵਿੱਚ ਆਓਗੇ ਤਾਂ ਤੁਹਾਨੂੰ ਇਸ ਤਰ੍ਹਾਂ ਦੇ ਦਰਸ਼ਨ ਦਿਦਾਰੇ ਦੇਖਣ ਨੂੰ ਨਹੀਂ ਮਿਲਣਗੇ। ਇਹ ਸਿਰਫ ਉਦੋਂ ਦੇਖਣ ਨੂੰ ਮਿਲਦੇ ਨੇ ਜਦੋਂ ਮੇਲਾ ਨਹੀਂ ਹੁੰਦਾ, ਤੇ ਬਹੁਤ ਸਾਰੇ ਵੀਰ ਹੈ ਜਿਹੜੇ ਉਹ ਮੇਲੇ ਵੇਲੇ ਆਉਂਦੇ ਨੇ। ਸੋ ਉਹਨਾਂ ਲਈ ਵੀਡੀਓ ਆ ਇਹ, ਇਹ ਦਰਸ਼ਨ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ, WhatsApp ਗਰੁੱਪਾਂ ਦੇ ਵਿੱਚ ਤੇ Facebook ਗਰੁੱਪਾਂ ਦੇ ਵਿੱਚ ਜਿੱਥੇ ਤੱਕ ਵੀ ਵੀਡੀਓ ਪਹੁੰਚ ਸਕਦੀ ਹੈ ਪਹੁੰਚਾਓ, ਤਾਂ ਕਿ ਕੋਈ ਹੋਰ ਵੀ ਭੈਣ ਭਾਈ ਸ਼ਰਧਾਲੂ ਇਸ ਸਥਾਨ ਦੇ ਦਰਸ਼ਨ ਕਰ ਸਕੇ। ਤੇ ਕਮੈਂਟਾਂ ਦੇ ਵਿੱਚ ਮਨੋਕਾਮਨਾ ਜ਼ਰੂਰ ਮੰਗੋ ਤਾਂ ਕਿ ਤੁਹਾਡੀ ਪੀਰ ਬਾਬਾ ਜਾਂ ਗੋਗਾ ਜ਼ਾਹਰ ਵੀਰ ਜੀ ਤੁਹਾਡੀ ਜਿਹੜੀ ਮਨੋਕਾਮਨਾ ਉਹ ਪੂਰੀ ਕਰੇ। ਇਹ ਜੀ ਮੱਥਾ ਧੋਕ ਲਵਾ ਰਹੇ ਨੇ, ਧੋਕ ਕਹਿੰਦੇ ਨੇ ਜੀ, ਮੱਥਾ ਟਿਕਾ ਰਹੇ ਨੇ ਲਾ ਲਓ। ਤੇ ਇਹ ਇਸ ਤਰ੍ਹਾਂ ਮਤਲਬ ਕਿ ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਜਿਹੜਾ ਮੱਥਾ ਟਿਕਾਇਆ ਜਾਂਦਾ। ਆਜੋ ਆਪਾਂ ਤੁਹਾਨੂੰ ਉਸ ਦੂਸਰੀ ਸਾਈਡ ਤੋਂ ਵੀ ਦਿਖਾਵਾਂਗੇ। ਸੋ ਇਹ ਨੇ ਜੀ ਦਰਸ਼ਨ ਦਿਦਾਰੇ ਖੁੱਲੇ ਗੋਗਾ ਜ਼ਾਹਰ ਵੀਰ ਜੀ ਦੇ। ਆ ਦੇਖੋ, ਇਸ ਤਰ੍ਹਾਂ ਇੱਥੇ ਮੱਥਾ ਦੋ ਤਿੰਨ ਥਾਵੇਂ ਮੱਥਾ ਟਿਕਾਇਆ ਜਾਂਦਾ ਜੀ। ਤੇ ਇਹ goga madi ਹੈ ਮੇਨ ਸਥਾਨ। ਆ ਲਓ ਜੀ, ਇੱਥੇ ਵੀ ਦਰਸ਼ਨ ਦਿਦਾਰੇ ਹੁੰਦੇ ਨੇ ਜੀ। ਇੱਥੇ ਵੀ ਜਿਹੜਾ ਧੂਪ ਲਗਾਈ ਜਾਂਦੀ ਹੈ ਜੀ, ਸਾਹਮਣੇ ਜਿਹੜੀ ਜਗ ਰਹੀ ਹੈ ਜੋਤ ਜਗਦੀ ਰਹਿੰਦੀ ਹੈ। ਤੇ ਇਸ ਤਰ੍ਹਾਂ ਮੈਂ ਪੂਰਾ ਤੁਹਾਨੂੰ ਘੁੰਮ ਫਿਰ ਕੇ ਦਿਖਾਊਂਗਾ। ਤੇ ਆ ਦੇਖੋ, ਇਸ ਤਰ੍ਹਾਂ ਜਿਹੜੀ ਧੋਕ ਹੈ ਇਸ ਤਰ੍ਹਾਂ ਮਰਵਾਈ ਜਾਂਦੀ ਹੈ, ਮੱਥਾ ਟਿਕਾਇਆ ਜਾਂਦਾ ਜੀ। ਤੇ ਆਹ ਵੀ ਨਗਾਰਾ, ਇਹ ਲੋਕ ਆਉਂਦੇ ਨੇ, ਨਗਾਰੇ ਵਜਾ ਕੇ ਜਾਂਦੇ ਨੇ। ਸੋ ਇਹ ਹੈ ਜੀ goga madi ਜਿਹੜਾ ਸਥਾਨ ਬਣਿਆ ਹੋਇਆ। ਇਹਦੇ ਸਾਹਮਣੇ ਦੂਜੇ ਪਾਸੇ ਬਿਲਕੁਲ ਗੱਡੀ ਦੀਆਂ ਲਾਈਨਾਂ ਕ੍ਰਾਸ ਕਰਦੇ ਸਾਰੀ ਅੱਗੇ ਜਿਹੜਾ ਗੋਰਖ ਟਿੱਲਾ ਬਣਿਆ ਹੋਇਆ, ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਫਿਲਹਾਲ ਤੁਸੀਂ ਦਰਸ਼ਨ ਕਰ ਚੁੱਕੇ ਹੋ ਜੀ goga madi, ਗੋਗਾ ਜੀ ਦਾ ਮੇਨ ਸਥਾਨ, ਮੇਨ ਮੰਦਿਰ, ਜਿੱਥੇ ਗੋਗਾ ਜੀ ਧਰਤੀ ਦੇ ਵਿੱਚ ਸਮਾਏ ਸੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਜ਼ਰੂਰ ਸ਼ੇਅਰ ਕਰ ਦਿਓ। ਪੀਰ ਬਾਬਾ ਗੋਗਾ ਜ਼ਾਹਰ ਵੀਰ ਜੀ ਤੁਹਾਡੀ ਜਿਹੜੀ ਮਨੋਕਾਮਨਾ ਉਹ ਜ਼ਰੂਰ ਪੂਰੀ ਕਰਨਗੇ। ਇਸ ਤਰ੍ਹਾਂ ਦਾ ਆਲੇ ਦੁਆਲੇ ਨਜ਼ਾਰਾ ਹੁੰਦਾ ਜੀ ਜਦੋਂ ਮੇਲਾ ਨਹੀਂ ਹੁੰਦਾ, ਪੂਰੇ ਖੁੱਲੇ ਦਰਸ਼ਨ ਦਿਦਾਰੇ ਹੁੰਦੇ ਨੇ, ਦੂਰ ਦੂਰ ਤੱਕ ਨਿਗਾਹ ਪੈਂਦੀ ਹੈ, ਦੇਖ ਸਕਦੇ।